ਗੁਰਦੁਆਰੇ ਜਾਂਦੇ ਹੋ ਆਪਾਂ ਦੇਖਿਆ ਵੀ ਗੁਰਦਾਰੇ ਲੋਕ ਨਾ ਹੱਥ ਲਾ ਕੇ ਪੌੜੀਆਂ ਨੂੰ ਤੇ ਵਾਰ-ਵਾਰ ਹੱਥ ਲਾ ਕੇ ਫਿਰ ਅੰਦਰ ਜਾਂਦੇ ਹਾਂ ਹਾਂਜੀ ਮੱਥੇ ਨੂੰ ਲਾ ਕੇ ਮੱਥੇ ਨੂੰ ਲਾਉਂਦੇ ਨੇ ਮੈਂ ਪਹਿਲੇ ਪਹਿਲੇ ਸੋਚਦੀ ਹੁੰਦੀ ਸੀ ਵੀ ਇਹ ਤਾਂ ਹਿੰਦੂイズਮ ਹੈ ਹੂੰ ਵੀ ਸਿੱਖਾਂ ਦਾ ਤਾਂ ਨਹੀਂ ਹੈਗਾ ਪਰ ਮੈਂ ਉਸ ਕਿਤਾਬ ਚ ਪੜਿਆ ਕਿਤਾਬ ਦਾ ਨਾਮ ਸੀ ਮਰਸ਼ੀਆ ਐਂਡ ਮਸ਼ੀਆ ਲਿਆਰ ਦੀ ਕਿਤਾਬ ਸੀ ਦੀ ਸੈਕਰਟ ਐਂਡ ਦੀ ਪ੍ਰੋਫੇਨ ਪਵਿੱਤਰ ਅਤੇ ਅਪਵਿੱਤਰ ਇੰਨਾ ਖੂਬਸੂਰਤ ਲਿਖਿਆ ਹੋਇਆ ਕਿ ਜਦੋਂ ਦੂਸੇ ਉਹ ਦੇ ਲਈ ਦੇ ਅੰਦਰ ਵੜਦੇ ਹੋ ਨਾ ਤਾਂ ਤੁਸੀਂ ਮਨ ਹੋਰ ਹੋ ਕੇ ਵੜਦੇ ਹੋ ਕਿ ਥਾਂਬੜੀ ਪਵਿੱਤਰ ਹੈ ਜੋ ਹੌਲੀ ਹੌਲੀ ਤੁਸੀਂ ਗੁਰੂ ਗ੍ਰੰਥ ਸਾਹਿਬ ਵੱਲ ਜਾਂਦੇ ਹੋ ਮੈਂ ਆਪਦੇ ਧਰਮ ਦੀ ਗੱਲ ਇਸ ਲਈ ਕਰ ਰਹੀ ਹਾਂ ਕਿਉਂਕਿ ਮੈਨੂੰ ਉਹਦਾ ਜ਼ਿਆਦਾ ਪਤਾ ਹੈ ਠੀਕ ਹੈ ਹੁੰਦਾ ਹਰ ਇੱਕ ਧਰਮ ਜੀ ਹੁੰਦਾ ਹੋਣਾ ਪਰ ਜਿਉਂ ਜਿਉਂ ਤੁਸੀਂ ਨੇੜੇ ਜਾਂਦੇ ਜਾਂਦੇ ਹੋ ਤਾਂ ਤੁਹਾਡਾ ਅਕੀਦਾ ਤੁਹਾਡਾ ਅੰਦਰਲਾ ਪਾਸਾ ਬਾਕੀ ਚੀਜ਼ਾਂ ਨੂੰ ਛਾੜ ਕੇ ਉਹਦੇ ਲਈ ਸਮਰਪਿਤ ਹੁੰਦਾ ਹੈ ਤੇ ਉਹਦੇ ਕੀ ਲਿਖਿਆ ਸੀ ਆ ਜਿਹੜੀਆਂ ਮੱਥੇ ਦੀਆਂ ਨਰਵਜ਼ ਨੇ ਜਦੋਂ ਉਸ ਧਰਤੀ ਨੂੰ ਟੱਚ ਕਰਦੀਆਂ ਨੇ ਤਾਂ ਇੱਕ ਖਾਸ ਤਰ੍ਹਾਂ ਦੀਆਂ ਵੇਵਜ਼ ਖਾਸ ਤਰ੍ਹਾਂ ਦੀਆਂ ਕਿਰਨਾ ਦੋਨਾਂ ਦੇ ਵਿਚਕਾਰ ਬਣਦੀਆਂ ਨੇ ਜਿਦੇ ਚ ਜ਼ਿਆਦਾ ਖੂਬੀਆਂ ਨੇ ਉਹ ਤੁਹਾਡੇ ਚ ਪਰਵੇਸ਼ ਕਰਦੀਆਂ ਹੂੰ ਹੂੰ ਬੜੀ ਖੂਬਸੂਰਤ ਗੱਲ ਸੀ ਜੀ ਤੇ ਉਹ ਕਹਿੰਦੇ ਵੀ ਹੋ ਸਕਦਾ ਇਸ ਦੇਹਲੀ ਨੂੰ ਟੱਪ ਕੇ ਕਦੇ ਨਾ ਕਦੇ ਕੋਈ ਨਾ ਕੋਈ ਮਹਾਪੁਰਸ਼ ਅੰਦਰ ਗਿਆ ਹੋਵੇ ਉਦੇ ਚਰਨਾਂ ਦੀ ਧੂੜ ਸ਼ਾਇਦ ਇੱਥੇ ਲੱਗੀ ਰਹੀ ਹੋਵੇ ਸ਼ਾਇਦ ਉਹਦਾ ਕੋਈ ਕਿਣਕਾ ਤੇਰੇ ਹੱਥਾਂ 'ਚ